ਵਰਦੇ ਮੀਂਹ 'ਚ ਪੰਜਾਬ 'ਚ ਹੋ ਗਈ ਵੱਡੀ ਵਾਰਦਾਤ।
ਪਤਾ ਨਹੀਂ ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਿਆ ਸੀ, ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ।
ਚਿੱਟੇ ਦਿਨ ਬਦਮਾਸ਼ਾਂ ਨੇ ਰਸਤੇ 'ਚ ਘੇਰ ਲਏ ਨੌਜਵਾਨ।
ਗੋਲੀਆਂ ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋਲ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ।
ਤਾੜ-ਤਾੜ ਚਲਾਈਆਂ ਗੋਲੀਆਂ, ਦਹਿਲ ਉੱਠਿਆ ਪੂਰਾ ਇਲਾਕਾ।
ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੇ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ।
ਵਾਰਦਾਤ 'ਚ ਇੱਕ ਨੌਜਵਾਨ ਦੇ ਲੱਗੀ ਗੋਲੀ। ਜੀ ਹਾਂ, ਦਿਨ ਦਿਹਾੜੇ ਚਿੱਟੇ ਦਿਨ ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਵਰਦੇ ਮੀਂਹ 'ਚ ਸ਼ਰੇਆਮ ਗੋਲੀਆਂ ਚੱਲੀਆਂ ਨੇ। ਜਾਣਕਾਰੀ ਮੁਤਾਬਕ ਬਦਮਾਸ਼ਾਂ ਵੱਲੋਂ ਨੌਜਵਾਨਾਂ ਨੂੰ ਰਸਤੇ 'ਚ ਘੇਰਾ ਪਾ ਉਹਨਾਂ ਤੇ ਤਾੜ-ਤਾੜ ਗੋਲੀਆਂ ਵਰ੍ਹਾਈਆਂ ਗਈਆਂ ਨੇ। ਇਸ ਵਾਰਦਾਤ 'ਚ ਇੱਕ ਗੋਲੀ ਨੌਜਵਾਨ ਨੂੰ ਲੱਗੀ ਹੈ, ਜਿਸ ਕਾਰਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਗੋਲੀਆਂ ਚਲਾਉਣ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਉੱਠਿਆ। ਗੰਭੀਰ ਹਾਲਤ 'ਚ ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਗੁੰਡਾਗਰਦੀ ਦੀ ਇਹ ਵੱਡੀ ਵਾਰਦਾਤ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਬਦਮਾਸ਼ਾਂ ਵੱਲੋਂ ਨੌਜਵਾਨਾਂ ਨੂੰ ਘੇਰਾ ਪਾ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ। ਫਾਇਰਿੰਗ ਪਿੱਛੇ ਦੀ ਵਜ੍ਹਾ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਪਰ ਅਜੇ ਤੱਕ ਇਹ ਨਿਕਲ ਕੇ ਸਾਹਮਣੇ ਨਹੀਂ ਆ ਸਕਿਆ ਕਿ ਆਖਰ ਰੰਜਿਸ਼ ਕੀ ਸੀ, ਗੋਲੀਆਂ ਕਿੰਨਾਂ ਲੋਕਾਂ ਵੱਲੋਂ ਸ਼ਰੇਆਮ ਚਲਾਈਆਂ ਗਈਆਂ ਨੇ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦੇ ਨਾਲ-ਨਾਲ ਪੂਰਾ ਇਲਾਕਾ ਸਹਿਮਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਪਤਾ ਨਹੀਂ ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਣ ਡਿਆ ਸੀ, ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ।
ਕੀ ਲੱਗਦਾ ਤੁਹਾਡਾ?
ਮੇਰਾ ਦੋਹਤਾ ਮੇਰਾ।
ਕੀ ਨਾਮ ਆ?
ਆਕਾਸ਼। ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨੀ ਕਿੰਨੀਆਂ ਦਵਦਾ ਲੈ ਗਏ, ਦਵਦਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ ਗੋਲੀਆਂ। ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਕਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ, ਦੋਵਾਂ ਕੋਲ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ। ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਇਹ ਉੱਥੇ ਵੀ ਪਏ ਆ, ਉਹ ਦੁਕਾਨ ਦੇ ਅਗਾੜੀ ਵੀ ਪਏ ਆ। ਆ ਹੁਣ ਆਏ ਆ।
ਕੀ ਕਾਰਵਾਈ ਕਰ ਰਹੀ ਪੁਲਿਸ?
ਉਹ ਡੇ ਵੇਖਣ ਵੂਖਣ ਹੀ ਡੇ ਹਲੇ, ਮੌਕਾ ਵੇਖ ਕੇ ਵੇਖਣ ਡੇ। ਜੋ ਕਾਰਵਾਈ ਜੋ ਕਰਨੀ ਕਰੋ ਕਾਰਵਾਈ, ਕਾਰਵਾਈ ਚਾਹੀਦੀ। ਕੱਲ੍ਹ ਨੂੰ ਹੋਰ ਵੀ ਕੁਝ ਕਰ ਸਕਦੇ, ਜੇ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ? ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ ਨਾਲ ਰੰਜਿਸ਼ਬਾਜੀ ਤਾਂ ਨਹੀਂ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ, ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ।
ਕਿਹਦਾ? ਕਰਨ।
ਕਰਨ ਇੱਥੋਂ ਦਾ ਜੰਡਿਆਲੇ ਦਾ ਰਹਿਣ ਵਾਲਾ?
ਜੰਡਿਆਲੇ ਦਾ ਹੀ ਉਹ ਮੁੰਡਾ, ਔਰ ਨਾ ਕੋਈ ਉਹਨਾਂ ਦੀ ਲਾਗਤ ਬਾਜੀ ਆ ਤੇ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ। ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ, ਪਰ ਅਜੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆ ਸਕਿਆ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ ਨੂੰ ਕਦੋਂ ਤੱਕ ਸੁਲਝਾਉਂਦੀ ਹੈ, ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ ਤੇ ਇਸ ਵਾਰਦਾਤ ਨੂੰ ਲੈ ਕੇ ਕੀ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। Bureau report, Jagbani TV.